ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ। ਇੱਕ ਵਹਿੜ ਤਾਜੀ ਸੂਈ ਸਵਾਈ ਆ, ਦੂਜੀਆਂ ਸੂਣ ਵਾਲੀਆਂ। ਕਿਸੇ ਦੇ ਕੱਲ੍ਹ ਨੂੰ ਦਿਨ ਪੂਰੇ ਹੁੰਦੇ ਆ, ਕੋਈ ਚਾਰ ਦਿਨ ਲੈਂਦੀ ਆ, ਕੋਈ ਵੱਧ ਕੋਈ ਘੱਟ, ਯਾਨੀ ਕਿ ਚਾਰ ਗੱਭਣਾਂ ਵਹਿੜਾਂ, ਇੱਕ ਤਾਜੀ ਸੂਈ ਸਵਾਈ ਆ। ਭਾਅ ਹੋਣਗੇ ਜਮਾਂ ਜਾਇਜ਼। ਦੋ ਨੰਬਰ ਤਾਂ ਵੱਛੀ ਜਮਾਂ ਤਿਆਰ ਹੀ ਲੱਗਦੀ ਆ। ਬਾਕੀ ਇਨਫੋਰਮੇਸ਼ਨ ਲੈ ਦਿੰਨਾ, ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦਿਆਂਗੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਬਾਈ ਤਾਰ ਆ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਦੋਸਤੋ, ਵਿੱਚ ਇੱਕ ਗੱਲ ਹੋਰ ਐਡ ਕਰ ਦੇਣਾ, ਨਵਾਂ ਨਵਾਂ ਵਪਾਰ ਦਾ ਕੰਮ ਵੀਰ ਦਾ ਸਟਾਰਟ ਕੀਤਾ, ਹਜ਼ਾਰ ਪੰਦਰਾਂ ਸੌ ਨਫੇ ਨਾਲ ਵੀਰ ਪਸ਼ੂ ਸੇਲ ਕਰਦਾ। ਤੁਸੀਂ ਬਾਕੀ ਜਾਣਦੇ ਹੀ ਆ, ਵੀਰ ਦੀਆਂ ਪੰਜ ਛੇ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋ ਚੁੱਕੀਆਂ। ਪਸ਼ੂ ਲਿਆਉਂਦਾ ਵੱਧ, ਪੰਜ ਛੇ ਪਸ਼ੂ ਲਿਆਉਂਦਾ, ਪਰ ਨਫਾ ਜਾਇਜ਼ ਲੈਂਦਾ, ਹਜ਼ਾਰ ਪੰਦਰਾਂ ਸੌ ਨਫਾ ਲੈ ਕੇ ਪਸ਼ੂ ਅੱਗੇ ਸੇਲ ਕਰ ਦਿੰਦਾ। ਆਏ ਨੀਗਾ ਕਿ ਅੱਠ ਅੱਠ ਦਸ ਦਸ ਹਜ਼ਾਰ ਵਿੱਚੋਂ ਨਫਾ ਕੱਢਦਾ, ਉਦਾਂ ਦਾ ਕੰਮ ਨਹੀਂ। ਇਧਰੋਂ ਚੱਲ ਪਈਏ ਇੱਕ ਨੰਬਰ ਤੋਂ।
ਇਹ ਤਾਜੀ ਸੂਈ ਵੀ ਆ ਬਾਈ, ਇਹਨੂੰ ਵੈੜ ਨੂੰ ਹੋ ਗਏ ਅੱਠ ਨੌ ਦਿਨ ਸੂਈ ਨੂੰ।
ਹੂੰ
ਮਗਰ ਵੱਛੀ ਇਹਦੀ ਆ, ਸਿਕਸਰ ਦਾ ਸੀਮਨ ਲੱਗਾ ਬੰਦਾ ਦਾ। ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਆ ਬਾਈ ਇਸ ਟਾਈਮ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਪਿਆ ਜੂਗੀ ਸਤਾਰਾਂ ਅਠਾਰਾਂ ਲੀਟਰ ਖੁੱਲਾ।
ਕੱਢ ਬਾਹਰ ਨੂੰ। ਦੋਸਤੋ, ਮਗਰ ਵੱਛੀ ਆ, ਬਾਈ ਦੱਸਦਾ ਕਿ ਸੈਕਸਡ ਸੀਵਨ ਦੀ ਆ, ਫੀਮੇਲ ਕਾਫ ਬਛੜੀ, ਬੱਚਾ ਵੀ ਸੋਹਣਾ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ ਇਹ ਤਾਂ ਕਰਮਾਂ ਵਾਲੀਆਂ, ਤੇ ਸੀਵਨ ਵੀ ਚੰਗੇ ਦੀ ਆ, ਵਧੀਆ ਦੁੱਧ ਪਿਆ ਜੂ। ਪੰਦਰਾਂ ਕਿਲੋ ਤਿਆਰ ਆ, ਹਫਤੇ ਦਾ ਸੂਆ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਦੋ ਤਿੰਨ ਕਿਲੋ ਦੁੱਧ ਤਾਂ ਆਰਾਮ ਨਾਲ ਵਾਜੂ, ਕਿਉਂਕਿ ਹਜੇ ਤਾਂ ਤਾਜੀ ਸੂਈ ਆ। ਸਹੀ ਮੈਨੇ ਪਸ਼ੂ ਬਾਹਰੀ ਤੇਰੀ ਦਿਨੀ ਕਣ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਅੱਜ ਪੰਦਰਾਂ ਕਿਲੋ ਰੈਡੀ ਆ, ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਅਗਲੇ ਦਾ ਜੀ ਕਰਦਾ ਅਗਲਾ ਆਪਦੀ ਚਵਾਈ ਕਰਕੇ ਲੈ ਜੇ। ਬੱਚਾ ਬਹੁਤ ਸੋਹਣਾ ਯਾਰ, ਖੁੱਲੇ ਡੁੱਲੇ ਅੰਗਾਂ ਪੈਰਾਂ ਦਾ, ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣੀ ਵੱਡੇ ਕੱਦ ਕਾਠ ਵਾਲੀ ਵਹਿੜ ਤਿਆਰ ਹੋਊ, ਆਪਦੀ ਮਾਂ ਨਾਲੋਂ ਵੱਧ ਜਾਤ ਬਰੀਡ ਚ ਆ ਵੱਛੀ, ਸੈਕਸਡ ਸੀਵਨ ਦੀ ਆ। ਥਣ ਵੇਖ ਲਓ, ਸੋਹਣੇ ਥਣ, ਆਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪੰਦਰਾਂ ਕਿਲੋ ਰੈਡੀ ਆ, ਸਤਾਰਾਂ ਪਿਆ ਜੇ ਅਠਾਰਾਂ ਪਿਆ ਜੇ, ਇੱਥੇ ਨਾਰਮਲ ਦੁੱਧ ਪਿਆਉਣਾ ਚਾਹੀਦਾ। ਕਿੰਨੇ ਦੀ ਬਾਈ ਜਾਇਜ਼ ਜਿਹਾ ਭਾ?
ਬਾਈ ਜੇ ਤਾਂ ਮੁੱਲ ਕਰਾਉਣਾ ਇਕਵੰਜਾ ਹਜ਼ਾਰ, ਇਹਦੀ ਜੈਸ ਨੂੰ ਹੋਣੀ ਸੰਤਾਲੀ ਪੰਜ ਸੌ ਦੀ।
ਸੰਤਾਲੀ ਦੀ।
ਹਾਂ।
ਲਓ ਜੀ, ਮੁੱਲ ਪੰਜਾਹ ਤੇ ਇੱਕ ਇਕਵੰਜਾ ਹਜ਼ਾਰ, ਸਾਢੇ ਸੰਤਾਲੀ ਹਜ਼ਾਰ ਦੀ ਦੇ ਦੇਣੀ ਆ, ਜਾਇਜ਼ ਹੀ ਭਾ ਯਾਰ। ਮਗਰ ਵੱਛੀ ਹੋਵੇ, ਤੇ ਆਮ ਵਪਾਰੀ ਅੱਠ ਦਸ ਹਜ਼ਾਰ ਮੁੱਲ ਵੱਧ ਕਰਦਾ ਕੱਲੀ ਵੱਛੀ ਕਰਕੇ। ਤੇ ਸਿਕਸੜ ਸੀ ਬੰਦੀ ਆ। ਮੁੱਲ ਕਿਹੜਾ ਕੀਤਾ ਬਾਈ ਕਹਿੰਦਾ ਸੰਤਾਲੀ ਦੀ ਦੇ ਦਿਆਂਗੇ ਜੀ, ਐਸ ਨੂੰ ਛੋੜ ਕਰ ਦੂ ਸਾਢੇ ਸੰਤਾਲੀ ਚੋਂ।
ਹੋਰ ਬੰਦੇ ਕੋਲੇ ਆਉਂਦੀ ਬਾਈ ਪਚਵੰਜਾ ਦੀ ਦੇਣੀ ਸੀ ਅਗਲੇ ਨੇ ਸੱਠ ਮੁੱਲ ਕਰਕੇ।
ਹਾਂ, ਇਹ ਤਾਂ ਗੱਲ ਇਹ ਤਾਂ ਗੱਲ ਸਹੀ ਹੈ।
ਆਪਾਂ ਤੈਨੂੰ ਪਤਾ ਵੀ ਆਪਾਂ ਤਾਂ ਇਹਨੇ ਆਪਦੀ ਰੋਟੀ ਚੱਲੀ ਜਾਂਦੀ, ਬਸ ਜੈ ਜੈ ਜਾ ਚੱਲੀ ਜਾਵੇ ਬਾਈ।
ਹਾਂ, ਨਹੀਂ ਇਹ ਤਾਂ ਗੱਲ ਬਾਈ ਤੇਰੀ ਸਹੀ ਆ।
ਅਗਲੇ ਨੂੰ ਵੀ ਪੈਸੇ ਲਾਉਣੇ ਸੌਖੇ ਆ ਬਾਈ।
ਹਾਂ, ਦੋ ਨੰਬਰ ਤੇ ਆ ਜਾਏ ਤਾਂ ਕਹਿਣਾ ਦੂਆ ਸੂਆ।
ਇਹ ਦੂਜੇ ਸੂਏ ਸੂਣਾ ਵਹਿੜ ਨੇ ਬਾਈ। ਹਾਂ, ਇਹ ਤਿਆਰੀ ਆ ਵਹਿੜ ਦੀ, ਕੱਲ ਸੂਬੇ ਪਰਸੋਂ ਸੂਬੇ, ਕੱਲ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ, ਠੀਕ ਆ।
ਅਠਾਰਾਂ ਲੀਟਰ ਪੂਰਾ ਕੰਡੇ ਵਾਲਾ ਰਿਕਾਰਡ ਆ ਬਾਈ ਇਹਦਾ ਪਿਛਲੇ ਸੂਏ ਦਾ।
ਹੂੰ,
ਅਠਾਰਾਂ ਉੱਨੀ ਲੀਟਰ ਵੱਛੀ ਨੇ ਖੁੱਲਾ ਪਿਆ ਜਾਣਾ ਬਾਈ ਇਹਦਾ।
ਕੱਢ ਬਾਹਰ ਨੂੰ। ਦੋਸਤੋ, ਕੱਲ ਨੂੰ ਦਿਨ ਪੂਰੇ ਹੁੰਦੇ ਆ। ਅਠਾਰਾਂ ਕਿਲੋ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਦਿੱਤਾ ਇਹਨੇ ਪਹਿਲਾਂ ਨੇ। ਅਠਾਰਾਂ ਉੱਨੀ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਇੱਥੇ ਬਾਈ ਕਹਿੰਦਾ ਦੁੱਧ ਪਿਆ ਜੂ। ਹਵਾਨੇ ਦੀ ਤਿਆਰੀ ਬਹੁਤ ਆ। ਸਾਈਡਾਂ 'ਚ ਹਲਕੀਆਂ ਜੀਆਂ ਵਲ ਢਿੱਲਾਂ ਹੈਗੀਆਂ, ਇੰਨੀਆਂ ਕੁ ਵਲ ਢਿੱਲਾਂ ਦਾ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ।
ਕੱਢ ਜਾਣਾ ਬਾਈ
ਹਾਂ, ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਕੱਲ ਨੂੰ ਦਿਨ ਪੂਰੇ ਹੁੰਦੇ ਆ।
ਆਪਾਂ ਠੰਡੀਆਂ ਸੀ ਦਾ ਵਹਿੜਾ ਜਦੋਂ ਮਰਜ਼ੀ
ਥਣ ਸੋਹਣੇ ਗੁਲਾਬੀ ਆਦੀ ਚਵਾਈ ਵਾਲੇ, ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ। ਦੂਜਾ ਸੂਆ, ਸੋਹਣੀ ਵੱਛੀ। ਪਸ਼ੂ ਨਵਾਏ ਨਹੀਂ, ਜੇ ਕਿਤੇ ਨਵਾਏ ਨਵੂਏ ਹੁੰਦੇ ਇਹੀ ਸ਼ੀਸ਼ੇ ਵਾਂਗੂ ਚਮਕਣੇ ਸੀ। ਕਈ ਵਪਾਰੀ ਤਾਂ ਐਨ ਟਕਾ ਕੇ ਸ਼ੈਂਪੂ ਸ਼ੈਂਪੂ ਮਾਰ ਕੇ ਫੇਰ ਵੀਡੀਓ ਬਣਾਉਂਦੇ ਆ। ਤੇ ਗੱਲ ਇਹ ਵੀ ਹੈਗੀ ਆ, ਚੱਲ ਬਾਈ ਨੇ ਸ਼ੈਂਪੂ ਨਹੀਂ ਮਾਰਿਆ, ਜੇ ਨਵਾਈਆਂ ਹੁੰਦੀਆਂ ਸ਼ੈਂਪੂ ਮਾਰਿਆ ਹੁੰਦਾ ਇਹੀ ਵਹਿੜਾਂ ਬਾਈ ਨੂੰ ਸੋਹਣੀਆਂ ਲੱਗਣੀਆਂ ਸੀ, ਮੁੱਲ ਦੋ ਦੋ ਹਜ਼ਾਰ ਵੱਧ ਜਾਣਾ ਸੀਗਾ ਤੇ ਉਹੀ ਅਗਲਾ ਆਪ ਨਵਾ ਲੇ ਜਾ ਕੇ। ਵਹਿੜਾਂ ਚੰਗੀਆਂ। ਦੋ ਨੰਬਰ ਕਿੰਨੇ ਦੀ ਜਾਇਜ਼ ਭਾ?
ਬਾਈ। ਇਹਦਾ ਇੱਕ ਮੁੱਲ ਕਰਾਉਣਾ ਦਾ ਇਕਾਹਠ ਹਜ਼ਾਰ ਆ, ਇਹਦੀ ਜੈਸ ਨੂੰ ਦੇ ਸਾਢੇ ਸਤਵੰਜਾ ਹਜ਼ਾਰ
ਲਓ ਜੀ, ਮੁੱਲ ਕਾਟ ਸਾਢੇ ਸਤਵੰਜਾ ਹਜ਼ਾਰ ਦੀ ਵੱਛੀ ਦੇ ਦੇਣੀ ਆ। ਵੱਛੀ ਪੂਰੀ ਚੰਗੀ ਆ, ਛੋਟੀ ਜੀ ਬੂਥੀ ਆ, ਜਮਾ ਬੋਦੀ ਵਾਲੀ ਵੱਛੀ, ਦੂਜਾ ਸੂਆ, ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੀ। ਤਿੰਨ ਨੰਬਰ ਬਾਈ।
ਬਾਈ। ਇਹ ਵੀ ਦੂਜੇ ਸੂਏ ਸੂੰਦੀ ਵਹਿੜ, ਇਹਦੇ ਪਹਿਲੇ ਪਲੂਣ ਦਾ ਰਿਕਾਰਡ ਹੈਗਾ ਪੰਦਰਾਂ ਲੀਟਰ ਦਾ ਬਾਈ, ਚੌਦਾਂ ਪੰਦਰਾਂ ਹੀ ਮੰਨ ਕੇ ਆਪਾਂ ਲਈ ਆ।
ਹੂੰ, ਸਮਾਂ
ਸਮਾਂ ਬਾਈ ਇਹ ਲੈ ਜੂਗੀ ਪੰਜ ਦਿਨ ਹਜੇ,
ਕੱਢ ਬਾਹਰ ਨੂੰ। ਤਿੰਨ ਨੰਬਰ ਨੇ ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਚੌਦਾਂ ਪੰਦਰਾਂ ਮੰਨ ਕੇ ਬਾਈ ਕਹਿੰਦਾ ਲਈ ਆ। ਵੱਛੀ ਦੋ ਨੰਬਰ ਬਹੁਤ ਚੰਗੀ ਯਾਰ, ਵੱਛੀ ਇੱਕ ਨੰਬਰ ਵੀ ਚੰਗੀ ਆ, ਦੋ ਨੰਬਰ ਉਦੋਂ ਵੀ ਚੰਗੀ ਆ। ਤਿੰਨ ਨੰਬਰ, ਦੋ ਨੰਬਰ ਦਾ ਮੁੱਲ ਵੀ ਜਾਇਜ਼ ਹੀ ਆ, ਸਤਵੰਜਾ ਹਜ਼ਾਰ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਅਗਲੇ ਨੇ ਕਹਿਣਾ ਬਾਈ ਕਿਲੋ ਦਿੱਤਾ, ਕਹਿ ਹੀ ਦੇਣਾ ਸੀ, ਮੁੱਲ ਪੈਂਹਠ ਹਜ਼ਾਰ ਕਰ ਦੇਣਾ ਸੀ।
ਨਾਰਮਲ ਹੀ ਹੋਣਾ ਸੀ ਇੰਨਾ ਬਾਈ ਪੈਂਹਠ ਹਜ਼ਾਰ।
ਹਾਂ ਹੂੰ, ਪਰ ਬਾਈ ਦੇ ਜਮਾਂ ਜਾਇਜ਼ ਭਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਨਵਾਂ ਵਪਾਰ ਦਾ ਕੰਮ ਹੈ। ਪੰਜ ਛੇ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋ ਚੁੱਕੀਆਂ। ਬਾਈ ਕਹਿੰਦਾ ਆਪਾਂ ਨਾ ਉਹ ਕੰਮ ਨਹੀਂ ਆਪਾਂ ਕਿ ਇੱਕ ਪਸ਼ੂ ਚੋਂ ਅੱਠ ਦਸ ਹਜ਼ਾਰ ਨਫਾ ਲੈਣਾ, ਆਪਾਂ ਹਜ਼ਾਰ ਪੰਦਰਾਂ ਸੌ ਨਫਾ ਲੈਣਾ, ਪਸ਼ੂ ਜ਼ਰੂਰ ਵੱਧ ਵੇਚ ਲਓ, ਉਨਾ ਹੀ ਨਫਾ ਬਣ ਜਾਂਦਾ। ਕਿੱਥੇ ਇੱਕ ਪਸ਼ੂ ਚੋਂ ਅੱਠ ਦਸ ਹਜ਼ਾਰ ਕੱਢਣਾ, ਕਿੱਥੇ ਪਸ਼ੂ ਹੀ ਪੰਜ ਛੇ ਵੇਚ ਲਓ, ਵਧੀਆ ਗੱਲ, ਨਾਲੇ ਅਗਲੇ ਨੂੰ ਭਾਅ 'ਚ ਪਸ਼ੂ ਮਿਲ ਜਾਂਦਾ ਤੇ ਜਾਇਜ਼ ਨਫਾ ਹੋਵੇ, ਜਾਇਜ਼ ਮੁੱਲ ਹੋਵੇ ਤੇ ਪਸ਼ੂ ਭੱਜ ਕੇ ਵਿਕਦੇ ਆ। ਵਲ ਢਿੱਲਾਂ ਬਹੁਤ ਪਈਆਂ। ਇਹ ਕਿੰਨੇ ਦੀ ਬਾਈ?
ਬਾਈ ਇਹਦਾ ਮੁੱਲ ਕਰਾਉਣਾ ਦਾ ਸੰਤਾਲੀ, ਇਹਦੀ ਜੈਸ ਨੂੰ ਹੋਣੀ ਸਾਢੇ ਤਰਤਾਲੀ ਹਜ਼ਾਰ ਦੀ।
ਲਓ ਜੀ, ਮੁੱਲ ਸੰਤਾਲੀ, ਸਾਢੇ ਤਰਤਾਲੀ ਹਜ਼ਾਰ ਦੀ ਤਿੰਨ ਨੰਬਰ ਦੇ ਦੇਣੀ ਆ। ਭਾ ਯਾਰ ਮਿੱਤਰੋ ਜਮਾਂ ਜਾਇਜ਼ ਆ। ਇੱਕ ਨੰਬਰ ਸਾਢੇ ਸੰਤਾਲੀ ਦੀ, ਦੋ ਨੰਬਰ ਸਾਢੇ ਸਤਵੰਜਾ ਦੀ, ਤਿੰਨ ਨੰਬਰ ਸਾਢੇ ਤਰਤਾਲੀ ਦੀ, ਚਾਰ ਨੰਬਰ ਬਾਈ।
ਚਾਰ ਨੰਬਰ ਇਹਦੇ ਵੀ ਦੂਜੇ ਸੂਏ ਸੂਣਾ ਬਾਈ, ਇਹਦਾ ਵੀ ਪਲੂਣ ਦਾ ਰਿਕਾਰਡ ਹੈਗਾ ਪੰਦਰਾਂ ਲੀਟਰ ਦਾ।
ਹੂੰ ਹੂੰ
ਇਹ ਪੰਦਰਾਂ ਸੋਲਾਂ ਖੁੱਲਾ ਪਿਆ ਜੂਗੀ, ਆਪਾਂ ਐਵੇਂ ਕਹੀਏ ਕਿ ਸਤਾਰਾਂ ਪਿਆ ਜੂ, ਅਠਾਰਾਂ ਇਹਨੇ ਨਹੀਂ ਪਿਆਉਣਾ ਬਾਈ।
ਹੂੰ
ਇਹਨੇ ਜਿੰਨਾ ਆਪਾਂ ਕਹਾਂਗੇ ਉਨਾ ਦੁੱਧ ਪਿਆਊ, ਲੀਟਰ ਵੱਧ ਅਗਲੇ ਦੇ ਘਰੇ ਕੱਢੇ ਜਾ ਕੇ ਸਵਾਦ ਫੇਰ ਆਉਂਦਾ ਬਾਈ।
ਹੂੰ ਸਮਾਂ
ਸਮਾਂ ਬਾਈ ਇਹ ਲੈ ਜੂਗੀ ਚਾਰ ਦਿਨ ਹਜੇ। ਮਗਰ
ਕੱਢ ਬਾਹਰ ਨੂੰ, ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਚਾਰ ਦਿਨ ਬਾਈ ਦੱਸਦਾ ਹਜੇ ਲੈ ਜੂ। ਵਧੀਆ ਗੱਲ ਆ, ਕਈ ਭੈਣ ਭਰਾ ਦੁੱਧ ਦਾ ਝੂਠ ਮਾਰ ਦਿੰਦੇ ਆ, ਮਾੜੀਆਂ ਗੱਲਾਂ। ਬਾਈ ਕਹਿੰਦਾ ਕਹਿਣ ਨੂੰ ਆਪਾਂ ਵੀ ਸਤਾਰਾਂ ਅਠਾਰਾਂ ਕਹਿ ਦਈਏ, ਇਹਨੇ ਦੇਣਾ ਨਹੀਂਗਾ, ਆਪਾਂ ਨਹੀਂ ਝੂਠ ਮਾਰਦੇ। ਪੰਦਰਾਂ ਸੋਲਾਂ ਬਾਈ ਕਹਿੰਦਾ ਪਿਆਜੂ, ਅਗਲੇ ਦੇ ਘਰੇ ਬਾਈ ਕਹਿੰਦਾ ਲੀਟਰ ਦੁੱਧ ਵੱਧ ਦੇਵੇ। ਵਧੀਆ ਗੱਲ ਆ ਯਾਰ, ਚੰਗੀ ਸੋਚ ਆ ਵੀਰ ਦੀ, ਅਗਲੇ ਦੇ ਘਰੇ ਵੱਧ ਦੇਵੇ ਦੁੱਧ ਤੇ ਅਗਲਾ ਫੋਨ ਲਾ ਕੇ ਕਵੇ ਬਾਈ ਯਾਰ ਤੂੰ ਵੱਛੀ ਦਿੱਤੀ ਦੁੱਧ ਵੱਧ ਦੇਈ ਜਾਂਦੀ ਹੈ। ਵਪਾਰ ਕਰਨ ਦਾ ਸਵਾਦ ਤਾਂ ਫੇਰ ਹੀ ਆਉਂਦਾ। ਕ੍ਰੋਸ ਵੱਛੀ ਆ, ਕਾਫੀ ਕਲਰ ਦੀ, ਕੱਦ ਕਾਠ ਪੂਰਾ, ਦੂਜਾ ਸੂਆ, ਮੋਟੇ ਮੋਟੇ ਥਾਣ ਆ। ਦਿਨ ਕਿੰਨੇ ਪਏ ਆ?
ਦਿਨ ਬਾਈ ਚਾਰ ਰਹਿੰਦੇ ਤੇ
ਚਾਰ ਰਹਿੰਦੇ ਆ, ਬਲ ਢਿੱਲਾਂ ਹਜੇ ਕਾਫੀ ਬਾਕੀ ਆ, ਪੰਦਰਾਂ ਸੋਲਾਂ ਪਿਆ ਜੂ, ਹੋਊਗਾ ਮੱਝ ਵਰਗਾ।
ਉਹਦੇ ਸਹੀ ਦਿਨ ਪੂਰੇ ਆ ਬਾਈ ਅਠਾਈ ਨੂੰ।
ਅਠਾਈ ਤਰੀਕ ਨੂੰ ਸਹੀ ਦਿਨ ਪੂਰੇ ਆ, ਅੱਜ ਪੱਚੀ ਹੋ ਗਈ, ਤਿੰਨ ਦਿਨ ਪਏ ਆ।
ਹਾਂ
ਦਿਹਾੜੀ ਡੰਗ ਪਸ਼ੂ ਉੱਪਰ ਵੀ ਲੈ ਸਕਦਾ, ਪਤਾ ਨਹੀਂ ਹੁੰਦਾ ਕਈ ਵਾਰ ਦਿਨਾਂ ਤੇ ਵੀ ਸੂ ਪੈਂਦਾ। ਬਾਕੀ ਦੁੱਧ ਵਾਲੇ ਭਾਂਡੇ ਦਾ ਕੋਈ ਪਤਾ ਨਹੀਂ ਹੁੰਦਾ ਵਾਲਾ ਵਾਈਦੇ ਦਾ, ਇਹ ਤਾਂ ਆਥਣੇ ਹੋਰ ਤੜਕੇ ਨੂੰ ਹੋਰ ਦਿਨਾਂ ਤੇ ਆ ਕੇ ਤਾਂ ਵਹਿੰਦੀ ਬਣ ਜਾਂਦੀਆਂ ਕਰਮ ਵਾਲੀਆਂ, ਨਿੱਤ ਦੀ ਨਿੱਤ ਫਰਕ ਪਾਉਂਦੀਆਂ। ਕਿੰਨੇ ਦੀ ਬਾਈ?
ਬਾਈ ਇਹ ਮੁੱਲ ਕਰਾਉਣਾ ਦਾ ਇਹਦਾ ਬਵੰਜਾ, ਇਹਦੀ ਜੈਸ ਨੂੰ ਸਾਢੇ ਛਿਆਲੀ ਹਜ਼ਾਰ ਦੀ।
ਮੁੱਲ ਬਵੰਜਾ, ਸਾਢੇ ਛਿਆਲੀ ਹਜ਼ਾਰ ਦੀ ਦੇ ਦੇਣੀ ਆ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਮੱਝ ਵਰਗਾ ਦੁੱਧ ਹੋਊ। ਤੇ ਮੱਝ ਵੇਖ ਲਓ ਪੰਦਰਾਂ ਸੋਲਾਂ ਕਿਲੋ ਵਾਲੀ ਡੇਢ ਲੱਖ ਦੀ ਆਉਂਦੀ ਆ, ਸਾਢੇ ਛਿਆਲੀ ਦੀ। ਇਹ ਤੇ ਆ ਜਾ ਲਾਸਟ ਤੇ।
ਇਹ ਆ ਗਈ ਸਾਹੀਵਾਲ ਚ ਕ੍ਰੋਸ ਬਾਈ, ਦੂਜਾ ਸੂਆ ਸੂਣਾ, ਸੋਲਾਂ ਲੀਟਰ ਦਾ ਪੂਰਾ ਕੰਡੇ ਵਾਲਾ ਮਾਲਕ ਨੇ ਆਪਾਂ ਨੂੰ ਗਾਰੰਟੀ ਦਿੱਤੀ ਹੈ, ਪਰ ਆਪਾਂ ਦੁੱਧ ਦੀ ਗਾਰੰਟੀ ਨਹੀਂ, ਦੁੱਧ ਸੋਲਾਂ ਸਤਾਰਾਂ ਖੁੱਲਾ ਪਿਆਊ ਐੜ ਬਾਈ।
ਹੂੰ ਸਮਾਂ
ਸਮਾਂ ਬਾਈ ਇਹ ਲਊਗੀ ਤਿੰਨ ਦਿਨ, ਇਹਦੇ ਵੀ ਇਹਦੇ ਵੀ ਅਠਾਈ ਨੂੰ ਦਿਨ ਪੂਰੇ ਆ।
ਠੀਕ ਹੈ ਦੋਸਤੋ, ਸਾਹੀਵਾਲ ਦੇ ਪੇਟੋਂ ਪੈਦਾ ਹੋਈ ਆ। ਇਹਦੇ ਬੰਨ ਵੀ ਹੈਗਾ, ਉਹ ਵੀ ਛੋਟਾ ਜਿਹਾ ਦੀਂਦਾ, ਧੁੰਨ ਵੀ ਹੈਗਾ, ਸੂਲ ਵੀ ਸਾਹੀਵਾਲ ਵਾਲੀ ਮੋਟੀ ਸੂਲ ਆ, ਧੁੰਨ ਵੀ ਵੇਖ ਲਓ, ਬੰਨ ਵੀ ਛੋਟਾ ਜਿਹਾ ਹੈਗਾ।
ਬਾਕੀ ਉਵੇਂ ਬਾਈ ਠੰਡੀ ਹੀਲ ਆ ਬੱਚੀ, ਜਿਵੇਂ ਮਰਜੀ ਭਾਵੇਂ ਜਵਾਕ ਬੈਠੇ ਰਹਿਣ, ਨਹੀਂ ਸਾਹੀਵਾਲ ਤੈਨੂੰ ਪਤਾ ਹੱਥ ਨਹੀਂ ਲਾਉਣ ਦਿੰਦੀਆਂ।
ਹੂੰ ਹੂੰ ਇਹ ਤਾਂ ਗੱਲ ਹੈਗੀ। ਕਿੰਨੇ ਦੀ ਇਹ?
ਬਾਈ ਇਹਦਾ ਮੁੱਲ ਸਤਵੰਜਾ ਹਜ਼ਾਰ ਆ, ਇਹਦੀ ਜੈਸ ਨੂੰ ਹੋਣੀ ਸਾਢੇ ਪਚਵੰਜਾ ਹਜ਼ਾਰ ਦੀ।
ਮੁੱਲ ਸਤਵੰਜਾ, ਸਾਢੇ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਫੈਟ ਫੂਟ ਇਹਦੀ ਵੀ ਵਧੀਆ ਆਊ, ਕਿਉਂਕਿ ਸਾਹੀਵਾਲਾਂ ਦੀ ਫੈਟ ਵਧੀਆ ਆਉਂਦੀ ਆ, ਜਰਸੀ ਨਾਲੋਂ ਵੀ ਸਾਹੀਵਾਲ ਦਾ ਦੁੱਧ ਸੰਘਣਾ ਹੁੰਦਾ। ਪੰਦਰਾਂ ਸੋਲਾਂ ਤਾਂ ਆਰਾਮ ਨਾਲ ਹੀ ਪਿਆਉਣਾ ਚਾਹੀਦਾ ਇਹਨੂੰ ਵੀ ਦੁੱਧ। ਗੁਲਾਬੀ ਥਣ, ਮੋਟੇ ਮੋਟੇ, ਹੱਥ ਦੀ ਚਵਾਈ ਵਾਲੇ, ਰਾਜੀ ਬਹੁਤ ਆ, ਨਵਾਂ ਹਾਣ ਆ।
ਆਪਾਂ ਕਹਿਣ ਨੂੰ ਤਾਂ ਬਾਈ ਅਠਾਰਾਂ ਕਹਿ ਦੇ, ਪਰ ਰੌਲਾ ਆਪਾਂ ਨੂੰ ਇਹ ਹੁੰਦਾ ਵੀ ਜੇ ਸੂਣਾ ਗਿਆ ਸਤਾਰਾਂ ਕੱਢੇ ਅਗਲੇ ਦੇ ਘਰੇ ਜਾ ਕੇ ਅਗਲਾ ਫੋਨ ਲਾ ਕੇ ਕਹੇ ਵੀ ਬਾਈ ਇਹੋ ਜਿਹੀ ਵਹਿੜ ਹੋਰ ਦੇ।
ਹਾਂ ਹਾਂ ਹਾਂ, ਇਹ ਤਾਂ ਗੱਲ ਸਹੀ ਆ ਦੋਸਤੋ, ਵਧੀਆ ਗੱਲ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਗ ਜਮਾ ਜਾਇਜ਼ ਭਾ। ਇੱਕ ਨੰਬਰ ਦੇ ਮਗਰ ਵੱਛੀ ਬਹੁਤ ਚੰਗੀ ਆ, ਪੰਦਰਾਂ ਕਿਲੋ ਵਹਿੜ ਥੱਲੇ ਦੁੱਧ ਤਿਆਰ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਸਾਢੇ ਸੰਤਾਲੀ ਹਜ਼ਾਰ ਦੀ। ਦੋ ਨੰਬਰ ਸਾਢੇ ਸਤਵੰਜਾ ਹਜ਼ਾਰ ਦੀ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਅਗਲੇ ਕਹਿੰਦੇ ਬਾਈ ਤੇਈ ਕਿਲੋ ਦਿੱਤਾ ਬਾਈ, ਪੈਂਹਠ ਹਜ਼ਾਰ ਦੀ ਦੇਊਂਗਾ, ਪਰ ਜਮਾ ਜਾਇਜ਼ ਭਾ। ਤਿੰਨ ਨੰਬਰ ਸਾਢੇ ਤਰਤਾਲੀ ਦੀ ਆ, ਸਾਢੇ ਛਿਆਲੀ ਦੀ ਆ, ਸਾਢੇ ਪਚਵੰਜਾ ਦੀ।
ਸਾਢੇ ਪਚਵੰਜਾ।
ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।